ਸੰਗਤ ਉਹ ਖੜੀ ਆ, ਪੀਰਾਂ ਤੇ ਟੇਕ ਲਿਆ ਮੱਥਾ ਅਸੀਂ ਤੇ ਹੁਣ ਲੈਣਗੀਆਂ ਬੁੜੀਆਂ ਪ੍ਰਸ਼ਾਦ ਪ੍ਰਸ਼ੂਦ ਤੇ ਤਾਹਾਂ ਦਰਬਾਰ ਸਾਹਿਬ ਦੇ ਕਰਾਉਣੇ ਆ ਦਰਸ਼ਨ ਤੁਹਾਨੂੰ। ਤੇ ਉਹ ਖੜੀ ਆ ਸੰਗਤ ਸਾਡੀ, ਆਹ ਦੇਖ ਲਓ ਮਿੱਤਰੋ, ਤੁਰ ਪਏ। ਉਹ ਫੋਟੋਆਂ ਦੇਖੋ, ਇੱਕ ਪਾਸੇ ਗੁੱਗੇ ਪੀਰ ਦੀ ਆ, ਇੱਕ ਪਾਸੇ ਗੁਰੂ ਗੋਰਖਨਾਥ ਦੀ ਫੋਟੋ ਆ। ਤੇ ਆਹ ਆ ਗਿਆ ਸਾਡਾ ਛੋਟਾ ਬਲੌਗਰ। ਤੇ ਆਹ ਦੇਖੋ, ਚੱਲ ਪਈ ਸੰਗਤ। ਰਾਜੂ ਹੋਰੀ ਦੇਖਦੇ ਆ, ਪੀਰ ਦੇ ਦਰਸ਼ਨ ਕਰਦੇ ਆ, ਗੁੱਗੇ ਪੀਰ ਦੇ। ਤੁਹਾਨੂੰ ਦਿਖਾਉਣੇ ਆ। ਉਹ ਆ ਗਏ ਗੁੱਗੇ ਪੀਰ ਤੇ ਮੈੜੀ ਤੇ। ਲੈ ਵੀ ਮਿੱਤਰੋ, ਤੁਹਾਨੂੰ ਦਿਖਾਉਣੇ ਆ ਹੁਣ ਮੇਲੇ ਦੀ। ਆਹ ਦੇਖੋ ਬਾਈ ਮੇਲਾ, ਉਹ ਦੁਕਾਨਾਂ ਸਜੀਆਂ ਪਈਆਂ। ਕਿਉਂ ਮੇਲਾ ਅੱਜ ਐਤਵਾਰ ਆ, ਪੀਰ ਤੇ ਇਕੱਠ ਆ, ਪੀਰ ਦਾ ਦਿਨ ਆ, ਗੁਰੂ ਗੋਰਖਨਾਥ ਦੇ ਨਾਥਾਂ ਦੇ ਵੀ। ਤੇ ਉਹ ਚੱਲ ਪਈ ਸੰਗਤ ਸਾਡੀ। ਹੈਂ? ਹਾਂ, ਆਹ ਲੈ ਸੰਗਤ।